ਸੂਰਜ ਪ੍ਰਕਾਸ਼ ਆਨੰਦ, ਮੀਤ ਪ੍ਰਧਾਨ।
ਅੱਜ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ ਭੁੱਖ ਹੜਤਾਲ ਦੇ ਵਿੱਚ, ਕੀ ਕਾਰਨ ਹੈ?
ਇਹ ਸਾਰੇ ਹੀ ਪੰਜਾਬ ਦੇ ਵਿਚਕਾਰ ਅੱਜ 7 ਫਰਵਰੀ ਨੂੰ 11 11 ਬੰਦੇ ਭੁੱਖ ਹੜਤਾਲ ਤੇ ਬੈਠਣਗੇ। ਇਹ ਜਿਹੜਾ ਧਰਨਾ ਹੈ, ਇਹ ਪੰਜਾਬ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਜਿਹੜੀ ਹੈ, ਪੰਜਾਬ ਭਰ ਦੇ ਜਿਹੜੇ ਸਾਂਝੇ ਫਰੰਟ ਦੇ ਮੁਲਾਜ਼ਮ ਪੈਨਸ਼ਨਰਜ਼ ਨੇ, ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ ਹੈ।
ਇਹ ਜਿਹੜੇ ਭੁੱਖ ਹੜਤਾਲ ਹੈ, ਅੱਜ ਹੀ ਹੋਏਗੀ ਕਿ ਲਗਾਤਾਰ ਚੱਲੇਗੀ?
ਨਹੀਂ, ਇਹ ਅੱਜ ਦਾ ਦਿਨ ਹੈ ਜੀ, 10 ਤੋਂ 5 ਵਜੇ ਤੱਕ, ਤੇ 3 ਵਜੇ ਅਸੀਂ ਸਾਰੇ DC ਸਾਹਿਬਾਨ ਨੂੰ ਮੈਮੋਰੈਂਡਮ ਜਿਹੜਾ ਮੰਗ ਪੱਤਰ ਜਿਹੜਾ ਸੌਂਪਾਂਗੇ, ਤੇ ਬਸ ਇਹੀ ਪ੍ਰੋਗਰਾਮ ਅੱਜ ਦਾ ਹੈਗਾ।
ਪਰ ਇਹ ਕੀ ਲੋੜ ਪੈ ਗਈ ਜਿਹੜਾ ਅੱਜ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ? ਕਿਸ ਕਰਕੇ ਬੈਠੇ ਹੋ?
ਦੇਖੋ, ਕਾਫੀ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਤੇ ਹੈਗੇ ਆ ਤੇ ਪੰਜਾਬ ਗੌਰਮੈਂਟ ਸਾਡੀ ਗੱਲ ਬਿਲਕੁਲ ਸੁਣ ਨਹੀਂ ਰਹੀ। ਸਾਡੀਆਂ ਮੁੱਖ ਮੰਗਾਂ ਦੇ ਵਿਚਕਾਰ ਜਿਹੜੇ ਪੈਨਸ਼ਨਰਸ 2016 ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਲਈ 2.59 ਦਾ ਗੁਣਾਂਕ ਅਸੀਂ ਕਲੇਮ ਕਰ ਰਹੇ ਹਾਂ, ਜੋ ਕਿ ਜਿਹੜੀ ਪੇ ਕਮਿਸ਼ਨ ਹੈ, 6ਵੀਂ ਪੇ ਕਮਿਸ਼ਨ, ਉਹਨੇ ਰਿਕਮੈਂਡ ਕੀਤਾ ਸੀ, ਮਗਰ ਪੰਜਾਬ ਸਰਕਾਰ ਨੇ ਉਹ 'ਤੇ ਕੋਈ ਵਿਚਾਰ ਨਹੀਂ ਕੀਤਾ। ਇਸ ਤੋਂ ਬਾਅਦ ਜਿਹੜੇ ਸਾਡੇ 5.5 ਸਾਲ ਦਾ ਏਰੀਅਰ ਹੈ, 1/1/16 ਤੋਂ ਲੈ ਕੇ 30/6/21 ਤੱਕ ਦਾ, ਉਹ ਬਕਾਇਆ ਪਿਆ, ਉਹਦੇ ਬਾਰੇ ਅੱਜ ਤੱਕ ਸਾਨੂੰ ਕੋਈ ਪੇਮੈਂਟ ਜਿਹੜੀ ਹੈ ਨਹੀਂ ਹੋਈ। ਇਸ ਤੋਂ ਬਾਅਦ ਡੀਏ ਦੀਆਂ ਕਿਸ਼ਤਾਂ ਸਾਡੀਆਂ 11% ਡੀਏ ਜਿਹੜਾ ਪੈਂਡਿੰਗ ਹੈ ਪੰਜਾਬ ਸਰਕਾਰ ਵੱਲ, ਉਹਦੇ ਵੱਲ ਵੀ ਪੰਜਾਬ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਇਹਨਾਂ ਮੰਗਾਂ ਨੂੰ, ਮੁੱਖ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਲੀਕਿਆ ਹੈਗਾ।
ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਜਿਹੜਾ ਸਾਡਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ ਫਰਵਰੀ ਦੇ ਵਿਚਕਾਰ ਹੋ ਰਿਹਾ, ਫਰਵਰੀ ਦੇ ਅਖੀਰਲੇ ਹਫ਼ਤੇ ਵਿੱਚ, ਉਹਦੇ 'ਚ ਅਸੀਂ ਮੋਹਾਲੀ ਵਿਖੇ ਆਲ ਪੰਜਾਬ ਜਿਹੜੇ ਆ ਪੈਨਸ਼ਨਰਸ ਸਾਂਝਾ ਫਰੰਟ ਵੱਲੋਂ ਉੱਥੇ ਅਸੀਂ ਜਿਹੜਾ ਬਕਾਇਦਾ ਵੱਡੀ ਰੈਲੀ ਕਰਾਂਗੇ ਔਰ ਵਿਧਾਨ ਸਭਾ ਵੱਲ ਨੂੰ ਕੂਚ ਕਰਾਂਗੇ।
ਭੁੱਖ ਹੜਤਾਲ ਤੇ ਬੈਠੇ ਹੋ, ਕੀ ਲੱਗਦਾ ਸਰਕਾਰ ਲੰਬੇ ਸਮੇਂ ਤੋਂ ਚਾਹੇ ਮੁਲਾਜ਼ਮ ਪੈਨਸ਼ਨ ਹੋਣ ਜਾਂ ਬਾਕੀ ਮੁਲਾਜ਼ਮ, ਉਹਨਾਂ ਦੀ ਮੰਗਾਂ ਨੂੰ ਮੰਨ ਨਹੀਂ ਰਹੀ, ਕਿੱਦਾਂ ਲੱਗਦਾ?
ਅਸੀਂ 1977 ਦੇ ਵਿੱਚ ਨੌਕਰੀ 'ਚ ਆਏ ਸੀ। ਜਿੱਦਣ ਅਸੀਂ ਨੌਕਰੀ 'ਚ ਆਏ ਹਾਂ, ਉਸ ਵੇਲੇ ਸਾਨੂੰ ਜੋ ਸਰਕਾਰ, ਸੈਂਟਰ ਸਰਕਾਰ ਲਾਗੂ ਕਰਦੀ ਸੀ, ਡੀਏ ਹੋਵੇ ਜਾਂ ਕੋਈ ਵੀ ਭੱਤਾ ਹੋਵੇ, ਸਾਨੂੰ ਮਿਲਦਾ ਸੀ। ਲੇਕਿਨ ਉਸ ਤੋਂ ਬਾਅਦ ਜਿਉਂ ਜਿਉਂ ਸਰਕਾਰਾਂ ਆਈ ਗਈਆਂ, ਇਹਨਾਂ ਨੇ ਆਪ ਪੈਸੇ ਹੜੱਪਣੇ ਸ਼ੁਰੂ ਕਰ ਦਿੱਤੇ ਮੁਲਾਜ਼ਮਾਂ ਦੇ ਸਾਰੇ ਹੀ। ਸੋ ਇਹ ਸਾਡੇ ਦੋ ਦੋ 40 40 ਮਹੀਨਿਆਂ ਦਾ ਬਕਾਇਆ ਡੀਏ ਦਾ, ਹੋਰ ਸਾਡੇ ਨਵੇਂ ਸਕੇਲ ਦਾ ਬਕਾਇਆ ਸਾਰਾ ਨਹੀਂ ਦੇ ਰਹੇ। ਲੇਕਿਨ ਮੈਂ ਤਾਂ ਆਪਣੇ ਵੱਲੋਂ ਮੇਰੀ ਤਜਵੀਜ਼ ਆ ਕਿ ਅਸੀਂ ਇਹ ਸਾਰਾ ਕੁਝ ਛੱਡ ਕੇ, ਅਸੀਂ ਮੰਗਾਂ ਇੱਕ ਪਾਸੇ ਛੱਡ ਕੇ, ਅਗਰ ਇੱਕ ਡਿਮਾਂਡ ਲੈ ਲਈਏ ਕਿ ਜਿਹੜੇ IAS, PCS ਔਰ ਜੁਡੀਸ਼ੀਅਲ ਆ ਜਿਹੜੇ, ਇਹਨਾਂ ਦੇ ਖਿਲਾਫ ਆਪਾਂ ਬੁਲੰਦ ਕਰੀਏ ਆਵਾਜ਼ ਆਪਣੀ, ਕਿਉਂਕਿ ਜਿਹੜੇ IAS, PCS ਆ, ਇਹ ਆਪ ਡੀਏ ਲੈ ਰਹੇ ਪੂਰਾ, ਨਵਾਂ ਸਕੇਲ ਲੈ ਰਹੇ ਆ, ਲੇਕਿਨ ਸਾਨੂੰ ਦੇ ਨਹੀਂ ਰਹੇ।
ਜੇ ਉਹ ਕੋਰਟ 'ਚ ਕੇਸ ਜਾਂਦਾ, ਜੇ ਅਸੀਂ ਲੜਾਈ ਲੜਨੀ ਆ, ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਕੋਰਟਾਂ 'ਚ ਜਾਣਾ। ਅਸੀਂ ਰਿਟਾਇਰ ਹੋਏ ਹਾਂ, ਕਿੰਨੀ ਕਿੰਨੀ ਚਿਰ ਹੋ ਗਿਆ, ਬਹੁਤ ਸਿਆਣੇ ਆ, ਲੇਕਿਨ ਇਹ ਲੋਕ ਸਾਨੂੰ ਹੱਕ ਨਹੀਂ ਦੇ ਰਹੇ। ਨਵੇਂ ਬੱਚੇ ਭਰਤੀ ਹੋ ਰਹੇ ਨੇ, ਉਹਨਾਂ ਨੂੰ ਉਹਦਾ ਹੱਕ ਨਹੀਂ ਦੇ ਰਹੇ। ਆਪ ਲੱਗਦੇ ਲੋਕ ਨਹੀਂ, ਆਪ ਆਉਂਦੇ ਆ, ਵੋਟਾਂ ਲੈਂਦੇ ਆ, 1.5 ਸਾਲ ਸਰਕਾਰ ਟੁੱਟ ਜਾਏ, ਪੈਨਸ਼ਨ ਲਾਗੂ, ਪੈਸੇ ਪੂਰੇ 1.25 ਲੱਖ ਪੈਨਸ਼ਨ। ਸੋ ਅਸੀਂ 10-10 ਹਜ਼ਾਰ, 5-5 ਹਜ਼ਾਰ ਇਹਨਾਂ ਲੋਕਾਂ ਨੇ ਬੇੜਾ ਗਰਕ ਕਰਤਾ। ਅਗਲੀ ਸਾਡਾ ਇਸ਼ੂ ਹੋਊਗਾ ਕਿ ਅਸੀਂ ਬਿਊਰੋਕ੍ਰੇਸੀ ਦੁਆਲੇ ਬਿਲਕੁਲ ਕਹਾਂਗੇ ਵੀ ਇਹਨਾਂ ਨੂੰ ਠੇਕੇ ਤੇ ਕਰੋ, ਤਾਂ ਹੀ ਸਾਡਾ ਮਸਲਾ ਹੱਲ ਹੋਏਗਾ।
ਅੱਜ ਕਿੰਨੇ ਬੰਦੇ ਭੁੱਖ ਹੜਤਾਲ ਤੇ ਬੈਠੇ ਨੇ?
ਧੰਨਵਾਦ। ਅੱਜ ਅਸੀਂ ਮੇਰੇ ਖਿਆਲ 12 ਕੁ ਬੰਦੇ, 11-12 ਬੰਦੇ ਭੁੱਖ ਹੜਤਾਲ ਤੇ ਬੈਠੇ ਆ ਔਰ ਉਸ ਤੋਂ ਬਾਅਦ ਅਸੀਂ ਇਹ 3 ਵਜੇ 12 ਤੋਂ 3 ਰੈਲੀ ਕਰਾਂਗੇ। ਉਸ ਤੋਂ ਬਾਅਦ ਅਸੀਂ ਮੰਗ ਪੱਤਰ ਦੇਵਾਂਗੇ। ਅਗਲਾ ਪ੍ਰੋਗਰਾਮ ਜੋ ਪੰਜਾਬ ਦਾ ਆਊਗਾ ਉਹ ਕਰਾਂਗੇ ਔਰ ਅੱਜ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਇਹ ਪ੍ਰੋਗਰਾਮ ਹੋ ਰਿਹਾ।